PunjabiLinesTV ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਅਮਿਤ ਕੁਮਾਰ। Ajj Ki Hoea programme ਦੇ ਵਿੱਚ ਗੱਲਬਾਤ ਕਰਦੇ ਹਾਂ ਦਿਨ ਭਰ ਦੀਆਂ ਵੱਡੀਆਂ ਖਬਰਾਂ ਦੇ ਵੱਲ। ਸਭ ਤੋਂ ਪਹਿਲਾਂ ਗੱਲ ਕਿਸਾਨ ਲੀਡਰਾਂ ਦੀ ਕਰ ਲੈਂਦੇ ਹਾਂ। ਪ੍ਰੈਸ ਕਾਨਫਰੰਸ ਇਹਨਾਂ ਦੇ ਵੱਲੋਂ ਕੀਤੀ ਗਈ ਹੈ ਤੇ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਕਿ ਆਉਂਦੀ ਅਠਾਰਾਂ ਜਨਵਰੀ ਤੋਂ ਇਹ ਪੱਕਾ ਧਰਨਾ ਪ੍ਰਦਰਸ਼ਨ ਦੇਣਗੇ ਪੰਜਾਬ ਹਰਿਆਣਾ ਦੀ ਰਾਜਧਾਨੀ chandigarh ਦੇ ਵਿੱਚ। ਦਿੱਲੀ ਦੀ ਤਰਜ਼ ਤੇ ਇਹ chandigarh ਦੇ ਵਿੱਚ ਧਰਨਾ ਲਗਾਉਣ ਜਾ ਰਹੇ ਨੇ। ਪੰਜ ਕਿਸਾਨ ਜਥੇਬੰਦੀਆਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਹੈ। balbirsinghrajewal ਹੋਰਾਂ ਦੀ ਜਥੇਬੰਦੀ ਦੀ ਅਗਵਾਈ ਹੇਠ ਇਹਨਾਂ ਦੀ ਮੀਟਿੰਗ ਹੁੰਦੀ ਹੈ ਕਿਸਾਨ ਭਵਨ ਦੇ ਵਿੱਚ। ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਫੈਸਲਾ ਲਿਆ ਜਾਂਦਾ ਹੈ ਕਿ ਜਿਹੜੇ ਸਾਡੀਆਂ ਮੰਗਾਂ ਅਜੇ ਤੱਕ ਪੈਂਡਿੰਗ ਪਈਆਂ ਨੇ, ਭਾਵੇਂ ਜਿਹੜੇ ਕਿਸਾਨਾਂ ਤੇ ਕੇਸ ਰੱਦ ਕਰਨ ਦੇ ਮਾਮਲੇ ਸੀ ਉਸ ਨੂੰ ਲੈ ਕੇ, msp ਦੇ ਮਸਲੇ ਨੂੰ ਲੈ ਕੇ, lakhimpurkheri ਘਟਨਾ ਦੇ ਵਿੱਚ ਦੋਸ਼ੀਆਂ ਨੂੰ ਸਜ਼ਾ ਨੂੰ ਲੈ ਕੇ, ਤਾਂ ਇਹ ਤਮਾਮ ਮੁੱਦੇ ਨੇ ਜਿਨ੍ਹਾਂ ਨੂੰ ਮੰਗ ਨੂੰ ਲੈ ਕੇ ਇਹ ਆਉਂਦੇ ਦਿਨਾਂ ਦੇ ਵਿੱਚ ਧਰਨੇ ਪ੍ਰਦਰਸ਼ਨ ਦੇਣਗੇ। ਇਹ ਗੱਲ ਕਹੀ ਜਾ ਰਹੀ ਹੈ ਕਿ ਜੋ ਦਿੱਲੀ ਜਾਂਦੇ ਵੇਲੇ ਕਿਸਾਨਾਂ ਦਾ ਰੂਪ ਦਿਖਿਆ ਸੀ ਟਰੈਕਟਰ ਟਰਾਲੀਆਂ ਤੇ ਰਾਸ਼ਨ ਭਰ ਕੇ, ਉਸੇ ਤਰਜ਼ ਤਮਾਨੀ ਤੇ ਇਹ ਕਿਸਾਨ chandigarh ਦੇ ਵੱਲ ਕੂਚ ਕਰਨਗੇ। ਪੰਜ ਕਿਸਾਨ ਜਥੇਬੰਦੀਆਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਤੇ ਇਹ ਗੱਲ ਕਹੀ ਗਈ ਹੈ ਕਿ ਜਿਹੜੇ ਬੰਦੇ ਕਿਸਾਨੀ ਦਾ ਦਰਦ ਰੱਖਦੇ ਨੇ, ਜਿਹੜੇ ਬੰਦੇ ਮੰਗਾਂ ਨੂੰ ਪੂਰੀਆਂ ਕਰਾਉਣ ਦੇ ਵਾਸਤੇ ਸਾਡੇ ਨਾਲ ਜੁੜਨਾ ਚਾਹੁੰਦੇ ਨੇ, ਉਹ chandigarh ਧਰਨੇ ਦੇ ਵਿੱਚ ਜ਼ਰੂਰ ਪਹੁੰਚਣ। ਇਹ ਗੱਲ balbirsinghrajewal ਹੋਰਾਂ ਦੇ ਵੱਲੋਂ ਕਹੀ ਗਈ ਹੈ। ਨਾਲ ਉਹਨਾਂ ਦੇ premsinghbhangu ਮੌਜੂਦ ਸੀ, ruldusinghmansa ਵੀ ਇਸ ਪ੍ਰਦਰਸ਼ਨਾਂ ਦੇ ਵਿੱਚ ਸ਼ਾਮਲ ਹੋਣਗੇ। ਤਾਂ ਟੋਟਲ ਪੰਜ ਕਿਸਾਨ ਜਥੇਬੰਦੀਆਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ। ਹੁਣ ਪੰਜਾਬ ਦੀਆਂ ਬੱਤੀ ਕਿਸਾਨ ਜਥੇਬੰਦੀਆਂ ਨੇ ਇਹ ਮੋਰਚੇ ਤੋਂ ਬਾਅਦ ਵੱਖਰੋ ਵੱਖਰੀ ਹੋ ਗਈਆਂ ਸੀ। ਕੁਝ ਕੁ ਰਾਜਨੀਤਿਕ ਆਪਣੇ ਆਪ ਨੂੰ ਕਹਾਉਂਦੀਆਂ ਸੀ, ਕੁਝ ਕੁ ਗੈਰ ਗੈਰ ਰਾਜਨੀਤਿਕ ਆਪਣੇ ਆਪ ਨੂੰ ਕਹਾਉਂਦੀਆਂ ਨੇ। ਤੇ ਹੁਣ ਇਹ balbirsinghrajewal ਹੋਰਾਂ ਦੀ ਅਗਵਾਈ ਹੇਠ ਇਹਨਾਂ ਦੀ ਮੀਟਿੰਗ ਹੁੰਦੀ ਹੈ ਤੇ chandigarh ਨੂੰ ਕੂਚ ਅਠਾਰਾਂ ਜਨਵਰੀ ਨੂੰ ਕੀਤਾ ਜਾਏਗਾ। ਤੇ ਅਠਾਰਾਂ ਜਨਵਰੀ ਤੋਂ ਬਾਅਦ ਅਣਮਿੱਥੇ ਸਮੇਂ ਦੇ ਲਈ ਇਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, chandigarh ਘੇਰ ਕੇ ਅਸੀਂ ਬੈਠਾਂਗੇ। ਅੱਗੇ ਗੱਲ ਨਵਜੋਤ ਸਿੰਘ sidhu ਹੋਰਾਂ ਦੀ ਕਰ ਲੈਂਦੇ ਹਾਂ। ਸੱਤ ਜਨਵਰੀ ਨੂੰ ਐਲਾਨ ਕੀਤਾ ਸੀ ਉਹਨਾਂ ਨੇ ਕਿ ਰੈਲੀ ਕੱਢੀ ਜਾਏਗੀ ਤੇ ਅੱਜ ਰੈਲੀ ਕੱਢੀ ਵੀ ਗਈ। ਬਠਿੰਡਾ ਦੇ ਵਿੱਚ ਇਸ ਰੈਲੀ ਦਾ ਆਯੋਜਨ ਕੀਤਾ ਗਿਆ। ਨਵਜੋਤ ਸਿੰਘ sidhu ਇੱਕ ਵਾਰ ਫਿਰ ਤੋਂ ਗਰਜਦੇ ਹੋਏ ਦਿਖਾਈ ਦਿੱਤੇ, ਜਿੱਥੇ ਮੌਜੂਦਾ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਤੇ ਉਹਨਾਂ ਨੇ ਨਿਸ਼ਾਨੇ ਸਾਧੇ। ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੂੰ ਉਹਨਾਂ ਨੇ ਨਿਸ਼ਾਨੇ ਤੇ ਲਿਆ ਤੇ ਨਾਲੇ ਤੰਜ ਕੱਸਦੇ ਕਿਹਾ ਕਿ ਜਿਹੜਾ ਬੰਦਾ ਕਹਿੰਦਾ ਸੀ ਕਿ ਮੈਂ ਦੱਬਦਾ ਕਿੱਥੇ ਆ, ਉਹਨੂੰ ਦਿੱਲੀ ਵਾਲੇ ਦੱਬ ਕੇ ਬੈਠੇ ਨੇ ਤੇ ਪੰਜਾਬ ਚੋਂ ਭਰ ਭਰ ਕੇ ਖਜ਼ਾਨੇ ਬਾਹਰ ਹੋਰ ਸੂਬਿਆਂ ਦੇ ਵਿੱਚ ਪਹੁੰਚਾਏ ਜਾ ਰਹੇ ਨੇ। ਇਸ ਤੋਂ ਇਲਾਵਾ ਉਹਨਾਂ ਨੇ ਕਾਂਗਰਸ ਨੂੰ ਇਕਜੁੱਟ ਹੋਣ ਦੇ ਲਈ ਵੀ ਵਾਰ-ਵਾਰ ਦਲੀਲ ਦਿੱਤੀ ਤੇ ਨਾਲ ਹੀ ਕਿਹਾ ਕਿ charanjitsinghchanni ਹੋਰਾਂ ਦਾ ਜੋ ਸਮਝੌਤਾ ਹੋ ਗਿਆ ਸੀ ਪਹਿਲਾਂ ਪਝੱਤਰ ਪੱਚੀ ਤੇ ਹੁਣ ਉਹ ਅੱਸੀ ਵੀਹ ਕਰਕੇ ਜਾਣਿਆ ਜਾਂਦਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਕਿ ਤੂੰ ਮੈਨੂੰ ਕੁਛ ਨਾ ਕਹੀਂ, ਮੇਰਾ ਹਿੱਸਾ ਤੈਨੂੰ ਪਹੁੰਚਦਾ ਰਹੂਗਾ। ਇਸ ਤੋਂ ਇਲਾਵਾ ਨਵਜੋਤ ਸਿੰਘ sidhu ਹੋਰਾਂ ਨੇ partapsinghbajwa, ਰਾਜਾ ਵੜਿੰਗ ਹੋਰਾਂ ਤੇ ਵੀ ਆਪਣੇ ਢੰਗ ਤਰੀਕੇ ਦੇ ਨਾਲ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਤੁਹਾਡੇ ਤੋਂ ਲੋਕ ਅੱਕ ਥੱਕ ਚੁੱਕੇ ਨੇ, ਲੋਕ ਤੁਹਾਡੇ ਕੰਮ ਪਿਛਲੇ ਸਮੇਂ ਦੇ ਵਿੱਚ ਦੇਖ ਚੁੱਕੇ ਨੇ। ਕੈਪਟਨ ਅਮਰਿੰਦਰ ਹੋਰਾਂ ਦੀ ਅਗਵਾਈ ਹੇਠ ਜਦੋਂ ਸਰਕਾਰ ਚੱਲਦੀ ਹੁੰਦੀ ਸੀ ਤਾਂ ਕਿਹਨੇ ਕੀ ਕੁਝ ਕੀਤਾ ਇਹ ਪੰਜਾਬ ਦੇ ਲੋਕ ਸਾਰੇ ਜਾਣਦੇ ਸੀ। ਇਹ ਮੈਂ ਵੀ ਜਾਣਦਾ ਕਿ ਜਦੋਂ ਐਸਐਸਪੀ ਬਦਲਾਉਣਾ ਸੀ ਉਦੋਂ ਪ੍ਰਤਾਪ ਸਿੰਘ ਬਾਜਵਾ ਕਿਵੇਂ ਕੈਪਟਨ ਅਮਰਿੰਦਰ ਦੇ ਨਾਲ ਯਾਰੀਆਂ ਪਾਉਂਦੇ ਸੀ, ਪਰ ਉਂਝ ਉਹਨਾਂ ਨੂੰ ਗਾਲਾਂ ਕੱਢਦੇ ਰਹਿੰਦੇ ਸੀ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੇਰੀ ਇਹ ਯਾਤਰਾ ਚੱਲਦੀ ਰਹੇਗੀ, ਰੈਲੀਆਂ ਮੈਂ ਕੱਢਦਾ ਰਹੂੰਗਾ, ਪੰਜਾਬ ਭਰ ਦੇ ਲੋਕਾਂ ਦੇ ਨਾਲ ਮੈਂ ਆਪਣੇ ਦਿਲਾਂ ਦੀਆਂ ਗੱਲਾਂ ਰੈਲੀਆਂ ਦੇ ਜ਼ਰੀਏ ਰੱਖਦਾ ਰਹੂੰਗਾ। jitegapunjab ਰੈਲੀ ਉਹਨਾਂ ਦੇ ਵੱਲੋਂ ਇਹ ਕੱਢੀ ਜਾ ਰਹੀ ਹੈ ਤੇ ਉਹਦੇ ਸਮੇਂ ਦੇ ਵਿੱਚ ਵੀ ਨਵਜੋਤ ਸਿੰਘ sidhu ਨੇ ਕਿਹਾ ਕਿ ਇਸੇ ਤਰ੍ਹਾਂ ਉਹ ਬੋਲਦੇ ਰਹਿਣਗੇ, ਸੱਚ ਬੋਲਣ ਤੋਂ ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਤਾਂ ਕੜਾਕੇਦਾਰ ਠੰਡ ਪੈ ਰਹੀ ਹੈ ਤੇ ਇਸ ਠੰਡ ਦੇ ਵਿੱਚ ਇੱਕ ਬੜੀ ਮੰਦਭਾਗੀ ਖਬਰ ਆਈ ਹੈ। ਸਰਕਾਰੀ ਸਕੂਲ ਦੇ ਇੱਕ ਵਿਦਿਆਰਥੀ ਦੀ ਠੰਡ ਕਰਕੇ ਮੌਤ ਹੋ ਗਈ। ਅੰਮ੍ਰਿਤਸਰ ਦੇ ਵਰਿਹਾ ਜ਼ਿਲ੍ਹੇ ਦੇ ਐਲੀਮੈਂਟਰੀ ਸਕੂਲ ਦਾ ਵਿਦਿਆਰਥੀ ਸੀ ਪ੍ਰਦੀਪ ਸਿੰਘ ਉਸ ਦਾ ਨਾਂ ਸੀ ਤੇ ਠੰਡ ਕਾਰਨ ਉਸ ਦੀ ਮੌਤ ਹੋ ਗਈ। ਡਾਕਟਰਾਂ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਉਸ ਨੂੰ ਦਿਮਾਗ ਤੇ ਬੁਖਾਰ ਚੜ੍ਹ ਗਿਆ ਸੀ, ਜਿਸ ਕਰਕੇ ਉਸ ਦੀ ਦੁਬਾਰਾ ਰਿਕਵਰੀ ਨਹੀਂ ਹੋ ਪਾਈ। ਇਹ ਸਭ ਦੇ ਦੌਰਾਨ ਮਾਪੇ ਜ਼ਰੂਰ ਗੁੱਸੇ ਦੇ ਵਿੱਚ ਨੇ, ਕਿਉਂਕਿ ਜਿੱਥੇ ਬਾਕੀ ਸੂਬਿਆਂ ਦੇ ਵਿੱਚ ਵੱਧਦੀ ਠੰਡ ਨੂੰ ਲੈ ਕੇ ਛੁੱਟੀਆਂ ਵਧਾਈਆਂ ਗਈਆਂ ਨੇ, ਪਰ ਪੰਜਾਬ ਐਸਾ ਸੂਬਾ ਹੈ ਜਿਨ੍ਹਾਂ ਦੇ ਵੱਲੋਂ ਛੁੱਟੀਆਂ ਨਹੀਂ ਵਧਾਈਆਂ ਗਈਆਂ। ਬਕਾਇਦਾ ਆਂਗਣਵਾੜੀ ਵਰਕਰ ਦਾ ਜਿਹੜਾ ਸਕੂਲ ਹੈ ਜਿੱਥੇ ਛੋਟੇ ਬੱਚੇ ਜਾਂਦੇ ਨੇ ਤੀਜੀ ਤੋਂ ਪੰਜਵੀਂ ਜਮਾਤ ਤੇ ਤੱਕ, ਉਹਨਾਂ ਬੱਚਿਆਂ ਨੂੰ ਛੁੱਟੀਆਂ ਚੌਦਾਂ ਜਨਵਰੀ ਤੱਕ ਕੀਤੀਆਂ ਗਈਆਂ ਨੇ, ਪਰ ਬਾਕੀ ਜਿਹੜੇ ਸਕੂਲ ਨੇ ਉਹ ਉਂਝ ਹੀ ਲੱਗਦੇ ਨੇ, ਜਿਸ ਕਰਕੇ ਮਾਪਿਆਂ ਦੇ ਵਿੱਚ ਇਹ ਰੋਸ ਹੈ ਕਿ ਠੰਡ ਦਾ ਪ੍ਰਕੋਪ ਜ਼ਿਆਦਾ ਹੈ ਪਰ ਬੱਚਿਆਂ ਨੂੰ ਲਗਾਤਾਰ ਸਕੂਲ ਸੱਦਿਆ ਜਾ ਰਿਹਾ ਹੈ। ਤੇ ਇਸ ਦੇ ਸਭ ਦੇ ਵਿੱਚ ਹੁਣ ਮੰਦਭਾਗੀ ਖਬਰ ਆਈ ਹੈ, ਪ੍ਰਦੀਪ ਸਿੰਘ ਨਾਂ ਦੇ ਬੱਚੇ ਦੀ ਮੌਤ ਹੋ ਗਈ ਕੜਾਕੇ ਦੀ ਠੰਡ ਕਰਕੇ। ਪੰਜਾਬ ਵਿਧਾਨ ਸਭਾ ਦੇ ਵੱਲੋਂ ਜਦੋਂ ਸੈਸ਼ਨ ਸਪੈਸ਼ਲ ਹੋਇਆ ਸੀ ਤਾਂ ਤਿੰਨ ਬਿੱਲ ਪਾਸ ਕੀਤੇ ਗਏ ਸੀ ਤੇ ਇਹਨਾਂ ਦੀ ਮਨਜ਼ੂਰੀ ਦੇ ਲਈ ਰਾਜਪਾਲ ਦੇ ਕੋਲ ਇਹ ਤਿੰਨ ਬਿੱਲ ਭੇਜੇ ਗਏ ਸੀ, ਜਿਨ੍ਹਾਂ ਨੂੰ ਲੈ ਕੇ ਸਮੇਂ-ਸਮੇਂ ਤੇ ਰੇੜਕਾ ਪੰਜਾਬ ਸਰਕਾਰ ਤੇ ਗਵਰਨਰ ਪੰਜਾਬ ਦੇ ਨਾਲ ਬਣਿਆ ਰਿਹਾ। ਅੱਜ ਪੰਜਾਬ ਗਵਰਨਰ ਦੇ ਵੱਲੋਂ ਤਿੰਨ ਬਿੱਲਾਂ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਪਹਿਲਾ ਬਿੱਲ ਰਜਿਸਟਰੀ ਪੰਜਾਬ ਸੋਧ ਬਿੱਲ ਵੀਹ ਸੌ ਤੇਈ ਹੈ, ਜਿਸ ਨੂੰ ਮਨਜ਼ੂਰੀ ਦਿੱਤੀ ਗਈ। ਦੂਸਰਾ ਬਿੱਲ ਜ਼ਮੀਨ ਦਾ ਤਬਾਦਲਾ, ਇਹ ਵੀ ਸੋਧ ਬਿੱਲ ਹੈ ਵੀਹ ਸੌ ਤੇਈ ਦਾ, ਇਸ ਨੂੰ ਵੀ ਮਨਜ਼ੂਰੀ ਦਿੱਤੀ ਗਈ ਹੈ। ਤੇ ਜਿਹੜਾ ਤੀਸਰਾ ਬਿੱਲ ਹੈ ਭਾਰਤੀ ਸਟੈਂਪ, ਇਹ ਵੀ ਪੰਜਾਬ ਸੋਧ ਇਸ ਦੇ ਵਿੱਚ ਕੀਤੀ ਗਈ ਹੈ, ਇਹ ਵੀ ਵੀਹ ਸੌ ਤੇਈ ਦੇ ਵਿੱਚ ਹੀ ਪਾਸ ਕੀਤਾ ਗਿਆ ਸੀ, ਇਸ ਨੂੰ ਲੈ ਕੇ ਵੀ ਮਨਜ਼ੂਰੀ ਦੇ ਦਿੱਤੀ ਗਈ ਹੈ। ਖੁਦ ਭਗਵੰਤ ਸਿੰਘ ਮਾਨ ਹੋਰਾਂ ਨੇ ਇਸ ਬਾਬਤ ਜਾਣਕਾਰੀ ਦਿੱਤੀ ਹੈ ਤੇ ਪੰਜਾਬ ਦੇ ਰਾਜਪਾਲ ਗਵਰਨਰ banwarilalpurohit ਹੋਰਾਂ ਨੇ ਪੁਰੋਹਿਤ ਹੋਰਾਂ ਦੇ ਇਸ ਮੌਕੇ ਉਹਨਾਂ ਨੇ ਧੰਨਵਾਦ ਵੀ ਕੀਤਾ ਤੇ ਇਹ ਵੀ ਨਾਲ ਲੈ ਕੇ ਆਸ ਜਤਾਈ ਕਿ ਆਉਂਦੇ ਸਮੇਂ ਦੇ ਵਿੱਚ ਪੰਜਾਬ ਦੇ ਹਿੱਤਾਂ ਦੇ ਵਿੱਚ ਜਿਹੜੇ ਵੀ ਬਿੱਲ ਸਰਕਾਰ ਪਾਸ ਕਰਦੀ ਹੈ ਵਿਧਾਨ ਸਭਾ ਦੇ ਵਿੱਚ, ਉਹਨੂੰ ਗਵਰਨਰ ਬਿਨਾਂ ਕਿਸੇ ਰੁਕਾਵਟ ਤੋਂ, ਬਿਨਾਂ ਕਿਸੇ ਹੋਰ ਸਿਆਸੀ ਆਹਟ ਤੋਂ ਪਾਸ ਕਰਦੇ ਰਹਿਣਗੇ ਤੇ ਪੰਜਾਬੀਆਂ ਨੂੰ ਲਾਭ ਹੁੰਦਾ ਰਹੇਗਾ।
ਅੱਗੇ ਗੱਲ canada ਦੇ ਵਿੱਚ ਪੜ੍ਹਾਈ ਕਰ ਰਹੇ ਪੰਜਾਬੀ ਵਿਦਿਆਰਥੀਆਂ ਦੀ ਕਰ ਲੈਂਦੇ ਹਾਂ। ਬਰੈਂਪਟਨ ਸ਼ਹਿਰ ਦੇ algomauniversity ਦੇ ਵਿੱਚ ਪੰਜਾਬੀ ਵਿਦਿਆਰਥੀਆਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਉੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹ ਧਰਨਾ ਪ੍ਰਦਰਸ਼ਨ ਚੌਵੀ ਘੰਟੇ ਚੱਲ ਰਿਹਾ ਹੈ। ਵਿਦਿਆਰਥੀਆਂ ਦੇ ਵੱਲੋਂ ਉੱਥੇ ਆਪਣੇ ਟੈਂਟ ਤੰਬੂ ਲਾ ਲਏ ਗਏ ਨੇ ਇਸ ਵਿਰੋਧ ਦੇ ਵਿੱਚ ਕਿ ਇੱਕ ਸਬਜੈਕਟ ਦੇ ਵਿੱਚ ਸੌ ਤੋਂ ਵੱਧ ਵਿਦਿਆਰਥੀ ਫੇਲ ਕੀਤੇ ਗਏ। ਬੱਚਿਆਂ ਦਾ ਇਹ ਕਹਿਣਾ ਹੈ ਕਿ ਜਾਣਬੁੱਝ ਕੇ ਇਹ ਫੇਲ ਕੀਤੇ ਗਏ ਨੇ, ਸਾਜ਼ਿਸ਼ ਤਹਿਤ ਬੱਚਿਆਂ ਨੂੰ ਫੇਲ ਕੀਤਾ ਗਿਆ ਹੈ। ਉੱਥੋਂ ਦੀ I T ਇੱਕ ਡਿਗਰੀ ਹੈ ਜਿਸ ਦੇ ਵਿੱਚ ਦਸ ਦੇ ਕਰੀਬ ਸਬਜੈਕਟ ਨੇ ਤੇ ਦਸ ਦੇ ਵਿੱਚੋਂ ਨੌ ਜਿਹੜੇ ਸਬਜੈਕਟ ਨੇ ਉਸ 'ਚ ਸਾਰੇ ਬੱਚੇ ਪਾਸ ਨੇ, ਪਰ ਜਿਹੜਾ ਦਸਵਾਂ ਸਬਜੈਕਟ ਹੈ ਉਸ ਦੇ ਵਿੱਚ ਸੌ ਤੋਂ ਵੀ ਵੱਧ ਗਿਣਤੀ ਦੇ ਬੱਚਿਆਂ ਨੂੰ ਫੇਲ ਕੀਤਾ ਗਿਆ। ਇਹ ਵਿਦਿਆਰਥੀਆਂ ਨੇ ਨਾਲ ਅੱਗੇ ਦੱਸਦਿਆਂ ਕਿਹਾ ਕਿ ਜਦੋਂ ਦੀ ਜੀ ਆਈ ਸੀ ਵਧੀ ਹੈ ਉਦੋਂ ਤੋਂ canada ਦੇ ਵਿੱਚ ਪੰਜਾਬੀ ਵਿਦਿਆਰਥੀਆਂ ਦਾ ਆਉਣਾ ਪੜ੍ਹਨਾ ਇੱਥੇ ਘਟ ਗਿਆ, ਜਿਸ ਤੋਂ ਬਾਅਦ ਯੂਨੀਵਰਸਿਟੀਆਂ ਇੱਥੋਂ ਦੀਆਂ, ਕਾਲਜ ਇੱਥੋਂ ਦੇ ਆਪਣੇ ਪੈਸੇ ਪੂਰੇ ਕਰਨ ਦੇ ਲਈ, ਆਪਣਾ ਪੈਸਾ ਕਮਾਉਣ ਦੇ ਲਈ ਜਾਣ ਬੁੱਝ ਕੇ ਬੱਚਿਆਂ ਨੂੰ ਫੇਲ ਕਰ ਰਹੇ ਨੇ ਤੇ ਆਪਣੀਆਂ ਦੁੱਗਣੀਆਂ ਤਿੱਗਣੀਆਂ ਕਮਾਈਆਂ ਕਰ ਰਹੇ ਨੇ। ਕਈ ਬੱਚਿਆਂ ਨੂੰ ਤਾਂ ਦੂਜੀ ਤੀਜੀ ਵਾਰ ਵੀ ਫੇਲ ਕੀਤਾ ਗਿਆ। ਹੁਣ ਇਹਨਾਂ ਬੱਚਿਆਂ ਦੀ ਮੰਗ ਹੈ ਕਿ ਉਹ ਪੇਪਰ ਮੁੜ ਤੋਂ ਚੈੱਕ ਹੋਣ ਇੱਕ ਸਪੈਸ਼ਲ ਕਮੇਟੀ ਦੀ ਜਾਂਚ ਨਿਗਰਾਨੀ ਦੇ ਹੇਠ, ਤਾਂ ਜੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ। ਬਰੈਂਪਟਨ ਦੀ ਇਹ algomauniversity ਆ, ਵੱਡੀ ਗਿਣਤੀ ਦੇ ਵਿੱਚ ਪੰਜਾਬੀ ਵਿਦਿਆਰਥੀ ਉੱਥੇ ਪੜ੍ਹਾਈ ਕਰਦੇ ਨੇ ਤੇ ਹੁਣ ਬੱਚਿਆਂ ਦੇ ਵੱਲੋਂ ਅਣਮਿੱਥੇ ਸਮੇਂ ਦੇ ਲਈ ਧਰਨੇ ਪ੍ਰਦਰਸ਼ਨ ਦਾ ਐਲਾਨ ਕਰ ਦਿੱਤਾ ਗਿਆ ਤੇ ਰਹਿੰਦੇ ਵੀ ਉੱਥੇ ਨੇ, ਖਾਂਦੇ ਵੀ ਉੱਥੇ ਨੇ, ਟੈਂਟ ਤੰਬੂ ਉਹਨਾਂ ਦੇ ਵੱਲੋਂ ਪੱਕੇ ਤੌਰ ਤੇ ਵਿਰੋਧ ਲਈ ਲਗਾ ਦਿੱਤੇ ਗਏ ਨੇ। ਫਿਲਹਾਲ ਅੱਜ ਕੀ ਹੋਇਆ ਦੇ ਵਿੱਚ ਇੰਨਾ ਹੀ। ਬਾਕੀ ਹੋਰ ਤਾਜ਼ੀਆਂ ਤੇ ਵੱਡੀਆਂ ਖਬਰਾਂ ਲਈ ਦੇਖਦੇ ਰਹੋ PunjabiLinesTV। ਇਸ ਪ੍ਰੋਗਰਾਮ ਨੂੰ ਅੱਗੇ ਜਰੂਰ ਸ਼ੇਅਰ, ਲਾਈਕ ਤੇ ਕਿਵੇਂ ਦਾ ਲੱਗਿਆ ਕਮੈਂਟ ਕਰੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਸਾਨੂੰ ਤੁਹਾਡੀ ਲੋੜ ਹੈ।